50 ਡਾਲਰ ਦਿੱਤੇ ਜਾਣੇ ਸਿੰਗਾਪੁਰ ਦੇ, 50 ਡਾਲਰ ਦਿੱਤੇ ਜਾਣਗੇ। ਦੀਪ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਦਬੁਰਜੀ ਪਿੰਡ ਵਾਲਾ। ਖਿਲਾਰੀਆਂ ਹੋਈਆਂ ਬਾਹਾਂ। ਉਹ ਕੈਰੋਂ ਵਾਲੇ ਭਰਾ ਸਾਹਮਣੇ ਖੜੇ ਐ, ਸੱਦੇ ਵੀ ਲੈ ਕੇ ਆਏ ਐ 3-4 ਦਸੰਬਰ ਦੇ। ਪਰ ਗੁਲਾਬਾ ਚੱਬੇ ਵਾਲਾ ਜੱਫਾ ਲਾ ਕੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਅਗਲੀ ਕਬੱਡੀ ਪੂਨੀ ਦੀ ਤੇ ਮਾਈਕ ਤੇ ਮਿਲਖਾ ਸਿੱਧੂ। ਸੋ ਸੱਤਾ ਕਹਿੰਦਾ ਮੈਂ ਵੀ ਪਿਆ ਦੇਣਾ ਸੀਗਾ। 11 ਤੇ 5 1600 ਅਗਲੇ ਜੱਫੇ ਦਾ ਹੋਵੇਗਾ।
ਔਰ ਰਾਣਿਆ ਗੁਰਦਾਸ ਦੀ ਕਬੱਡੀ ਕਹਿੰਦੇ ਸੱਤਾ ਭੰਗੂ ਸਿੱਧਪੁਰੀਆ 50 ਡਾਲਰ ਦੀਆਂ ਦੋ
ਭੱਜ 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 ਡਾਲਰ, ਇਹ ਲੱਗਦਾ ਜ਼ੋਰ। ਦੱਸੋ ਜੀ, 50 ਡਾਲਰ ਭੱਜ ਵੀ ਆਇਆ ਸੀ, ਪਰ 50 ਡਾਲਰ ਕਹਿੰਦੇ ਜੱਫਾ ਇਹ ਗੁਲਾਬੇ ਚੱਬੇ ਵਾਲੇ ਨੇ ਲਾਇਆ। ਤਾੜੀ ਮਾਰੋ ਪਿਆਰੀ ਸਾਧ ਸੰਗਤ ਜੀ। ਕੱਢੀਏ 1100। ਆਓ ਬਬਲਾ ਕਬੱਡੀ ਪਾ ਰਿਹਾ ਮਾਨੋ ਚਾਲ ਪਿੰਡ ਵਾਲਾ। ਲੈ ਵੀ ਡਾਲੇ ਕਿਆ ਵਾਲਿਆ, ਆਏ ਦੀ ਵੀ ਥੋੜੀ ਆਵਾਜ਼ ਖੋਲ ਤੇ ਮੇਰਾ ਭਰਾ।
ਰਾਣਿਆ, ਨਾਲੇ ਵੀ ਖਿਆਲ ਰੱਖਣਾ, ਜੇ ਰੇਡਰ ਤਿੰਨਾਂ ਕਬੱਡੀਆਂ ਦੇ ਪੈਸੇ ਲੱਗਦੇ, ਜਾਫੀ ਇੱਕ ਜੱਫਾ ਲਾਉਂਦਾ, ਉਹ ਮਾਇਆ ਜਾਫੀ ਦੀ ਬਣਦੀ ਆ, ਕਿਉਂਕਿ ਜੱਫੇ ਦੇ ਲੱਗੇ ਹੁੰਦੇ ਉਧਰਲੇ ਪਾਸੇ ਰੇਡਾਂ ਦੇ ਪੈਸੇ ਨੇ, ਜੱਫਾ ਲੱਗ ਜਾਵੇ। ਇਧਰਲੇ ਪਾਸੇ ਗੋਪੀ ਦੀ ਵੀ ਮਾਇਆ ਜਿਹੜੀ ਇਧਰਲੇ। ਸੱਤਾ ਭੰਗੂ ਵੱਲੋਂ 50 ਡਾਲਰ ਤੇ ਜੇ ਪੰਜ ਭੱਜ ਗਿਆ ਲਗਾਤਾਰ ਤੇ 5100 ਤੇ ਨਹੀਂ 1100 ਦੀ ਰੇਡ ਆ ਮੁੰਡੇ ਦੀ, 1100 ਦੀ raid.
Dollar, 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 dollar. ਇਹ ਪਹਿਲਾਂ ਵੀ, ਪਹਿਲਾਂ ਵੀ, ਪਹਿਲਾਂ ਵੀ ਇਸੇ ਮੁੰਡੇ ਨੇ ਜੱਫਾ ਲਾਇਆ। ਇਹ ਲੱਗਦਾ ਜ਼ੋਰ, ਭੱਜ ਭੱਜ ਗੁਰਦਾਸ। ਏ ਬੱਲੇ ਬੱਲੇ ਬੱਲੇ, ਪਾ ਬਾਜੀ, ਪਾ ਬਾਜੀ, ਪਾ ਬਾਜੀ। ਉਹ ਲੱਗਦਾ ਜ਼ੋਰ ਮੇਰੇ ਮਿੱਤਰੋ। ਇਹ ਇੱਥੇ ਰੱਖ ਨੰਬਰ।
ਲੈ ਵੀ ਬਾਈ ਬੰਟੀ ਕਦਰ ਜੀ ਸੱਤ।